ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਦੇ ਵਿਧਾਨ ਸਭਾ ਹਲਕਾ ਭੋਆ ਵਿਖੇ ਸੜਕਾਂ ਦੀ ਹਾਲਤ ਖਸਤਾ। ਖਸਤਾ ਹਾਲ ਸੜਕਾਂ ਦੀ ਵਜ੍ਹਾ ਨਾਲ ਪਿੰਡ ਤਾਰਾਗੜ੍ਹ ਨੇੜੇ ਵਾਪਰਿਆ ਹਾਦਸਾ। ਟੁੱਟੀ ਸੜਕ ਦੀ ਵਜ੍ਹਾ ਨਾਲ ਸਵਾਰੀਆਂ ਨਾਲ ਭਰੀ ਬੱਸ ਪਲਟੀ, ਸਵਾਰੀਆਂ ਦੇ ਲੱਗੀਆਂ ਸੱਟਾਂ, ਜਾਨੀ ਨੁਕਸਾਨ ਦਾ ਰਿਹਾ ਬਚਾਅ। ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ 3 ਸਾਲ ਤੋਂ ਵੱਧ ਦਾ ਸਮਾਂ ਬੀਤ ਚੁੱਕਿਆ ਹੈ ਅਤੇ ਅੱਜ ਵੀ ਲੋਕ ਆਪਣੀ ਬੁਨਿਆਦੀ ਸਹੂਲਤਾਂ ਦੇ ਲਈ ਤਰਸਦੇ ਹੋਏ ਦਿਸ ਰਹੇ ਹਨ, ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਦੇ ਵਿਧਾਨ ਸਭਾ ਹਲਕਾ ਭੋਆ ਵਿਖੇ ਸੜਕਾਂ ਦੀ ਹਾਲਤ ਬਹੁਤ ਜ਼ਿਆਦਾ ਖਸਤਾ ਹੋਣ ਦੀ ਵਜ੍ਹਾ ਨਾਲ ਅਕਸਰ ਹੀ ਸੜਕ ਹਾਦਸੇ ਹੁੰਦੇ ਦਿਸਦੇ ਹਨ ਅਤੇ ਅਜਿਹਾ ਹੀ ਕੁਝ ਅੱਜ ਵੀ ਵੇਖਣ ਨੂੰ ਮਿਲਿਆ। ਦੱਸਦੇ ਚੱਲੀਏ ਕਿ ਅੱਜ ਵਿਧਾਨ ਸਭਾ ਹਲਕਾ ਭੋਆ ਦੇ ਪਿੰਡ ਤਾਰਾਗੜ੍ਹ ਨੇੜੇ ਸੜਕ ਟੁੱਟੀ ਹੋਣ ਦੀ ਵਜ੍ਹਾ ਦੇ ਨਾਲ ਇੱਕ ਬੱਸ ਪਲਟ ਗਈ ਅਤੇ ਬੱਸ 'ਚ ਬੈਠੀਆਂ ਸਵਾਰੀਆਂ ਦੇ ਸੱਟਾਂ ਵੀ ਲੱਗੀਆਂ। ਇਸ ਸਬੰਧੀ ਜਦ ਬੱਸ ਦੇ ਮਾਲਕ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਵਿਧਾਨ ਸਭਾ ਹਲਕਾ ਭੋਆ ਵਿਖੇ ਸੜਕਾਂ ਦੀ ਹਾਲਤ ਖਸਤਾ ਹੈ, ਜਿਸ ਵਜ੍ਹਾ ਦੇ ਨਾਲ ਇਹ ਸੜਕ ਹਾਦਸਾ ਵਾਪਰਿਆ ਹੈ। ਉਹਨਾਂ ਕਿਹਾ ਕਿ ਹਾਦਸੇ ਤੋਂ ਬਾਅਦ ਲਗਾਤਾਰ ਸਾਡੇ ਵੱਲੋਂ ਸਵਾਰੀਆਂ ਦੇ ਇਲਾਜ ਦੇ ਲਈ ਉਪਰਾਲੇ ਕੀਤੇ ਜਾ ਰਹੇ ਹਨ। ਉਹਨਾਂ ਕਿਹਾ ਕਿ ਜਦ ਇਹ ਹਾਦਸਾ ਵਾਪਰਿਆ ਤਾਂ ਸਭ ਤੋਂ ਪਹਿਲਾਂ ਸਵਾਰੀਆਂ ਨੂੰ ਤਾਰਾਗੜ੍ਹ ਦੇ ਨੇੜਲੇ ਹਸਪਤਾਲ ਲਿਜਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਅਤੇ ਜਿਨ੍ਹਾਂ ਦਾ ਇਲਾਜ ਉੱਥੇ ਨਹੀਂ ਹੋ ਸਕਿਆ, ਉਹਨਾਂ ਨੂੰ ਸਿਵਲ ਹਸਪਤਾਲ ਪਠਾਨਕੋਟ ਵਿਖੇ ਇਲਾਜ ਦੇ ਲਈ ਲਿਆਂਦਾ ਗਿਆ ਹੈ। ਇਸ ਮੌਕੇ ਉਹਨਾਂ ਪੰਜਾਬ ਸਰਕਾਰ ਅੱਗੇ ਅਪੀਲ ਕਰਦੇ ਹੋਏ ਕਿਹਾ ਕਿ ਵਿਧਾਨ ਸਭਾ ਹਲਕਾ ਭੋਆ ਵਿਖੇ ਸੜਕਾਂ ਦੀ ਹਾਲਤ ਕਾਫੀ ਖਸਤਾ ਹੈ, ਉਸ ਨੂੰ ਠੀਕ ਕਰਵਾਇਆ ਜਾਏ ਤਾਂ ਜੋ ਇਹਨਾਂ ਸੜਕੀ ਹਾਦਸਿਆਂ ਤੋਂ ਬਚਿਆ ਜਾ ਸਕੇ। ਦੂਜੇ ਪਾਸੇ ਜਦ ਇਸ ਸਬੰਧੀ ਸਿਵਲ ਹਸਪਤਾਲ ਦੇ SMO ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅੱਜ ਹਸਪਤਾਲ ਵਿਖੇ ਇੱਕ ਐਕਸੀਡੈਂਟ ਕੇਸ ਆਇਆ ਹੈ, ਜਿਸ ਵਿੱਚ ਸਵਾਰੀਆਂ ਦੇ ਮਾਮੂਲੀ ਸੱਟਾਂ ਲੱਗੀਆਂ ਹੋਈਆਂ ਹਨ। ਫਿਲਹਾਲ ਮੁੱਢਲੇ ਇਲਾਜ ਤੋਂ ਬਾਅਦ ਸਾਰਿਆਂ ਨੂੰ ਛੁੱਟੀ ਦੇ ਦਿੱਤੀ ਗਈ ਹੈ।
ਭਾਜੀ, ਕੀ ਨਾਮ ਹੈ?
ਮੇਰਾ ਨਾਮ ਵਰਿੰਦਰ ਸਿੰਘ ਹੈ ਜੀ।
ਵਰਿੰਦਰ ਸਿੰਘ?
ਜੀ।
ਵਰਿੰਦਰ ਜੀ, ਕੀ ਗੱਲ ਹੋਈ?
ਗੱਲ ਹੋਈ ਸੀ ਕਿ ਜੀ ਰਸਤੇ ਖਰਾਬ ਹੋਣ ਕਰਕੇ ਗੱਡੀ ਪਈ ਟੋਏ 'ਚ।
ਅੱਛਾ ਜੀ।
ਟੋਏ 'ਚ ਪੈਣ ਕਰਕੇ ਗੱਡੀ ਜਿਹੜਾ ਉਹਦਾ ਸੰਤੁਲਨ ਵਿਗੜ ਗਿਆ, ਉਹਦਾ ਮੇਨ ਪਟਾ ਜਿਹੜਾ ਹੁੰਦਾ ਆ ਉਹ ਟੁੱਟ ਗਿਆ।
ਟੁੱਟ ਗਿਆ।
ਉਹ ਪਟਾ ਟੁੱਟਣ ਕਰਕੇ ਗੱਡੀ ਜਿਹੜੀ ਆ ਉਹ ਆਪਣਾ ਬੈਲੈਂਸ ਗਵਾ ਗਈ ਤੇ ਉਹ ਉੱਥੇ ਮਤਲਬ ਕਿ ਪਲਟ ਗਈ ਆ। ਤੇ ਡਰਾਈਵਰ ਨੇ ਸਾਂਭਣ ਦੀ ਬਹੁਤ ਕੋਸ਼ਿਸ਼ ਕੀਤੀ ਆ ਵੀ ਤਿੰਨ ਚਾਰ ਵਾਰੀ, ਇੱਕ ਮੋਟਰਸਾਈਕਲ ਵੀ ਆਂਡੇ ਉਹਨੂੰ ਵੀ ਬਚਾਇਆ। ਮਤਲਬ ਕਿ ਜਾਨੀ ਨੁਕਸਾਨ ਕੋਈ ਉਦਾਂ ਦੀ ਨਹੀਂ ਆ। ਅਸੀਂ ਸਰਕਾਰ ਅੱਗੇ ਅਪੀਲ ਕਰਦੇ ਆ ਕਿ ਜਿਹੜੀਆਂ ਸੜਕਾਂ ਦੀ ਬਹੁਤ ਜ਼ਿਆਦਾ ਮਾੜੀ ਹਾਲਾਤ ਚੱਲ ਰਹੀ ਆ, ਉਹਨਾਂ ਬਾਰੇ ਸੋਚਿਆ ਜਾਏ, ਉਹਨਾਂ ਦੀ ਰਿਪੇਅਰ ਕੀਤੀ ਜਾਏ, ਚਾਹੇ ਉਹ ਨਵੀਆਂ ਬਣਨ, ਕਿਵੇਂ ਵੀ ਹੈਗਾ ਆ, ਲੋਕਾਂ ਦੀ ਜਾਨਾਂ ਨਾਲ ਖਿਲਵਾੜ ਨਾ ਹੋਏ।
ਇਹ ਕਿਹੜੀ ਜਗ੍ਹਾ ਤੇ ਹੋਇਆ ਐਕਸੀਡੈਂਟ?
ਹਾਂਜੀ।
ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ?
ਇਹ ਤਾਰਾਗੜ੍ਹ ਲਾਗੇ ਜੀ, ਜਾਨੀ ਚੱਕ ਪੈਂਦਾ ਹੈ।
ਜਾਨੀ ਚੱਕ?
ਜੀ।
ਉਹ ਕਿੰਨੇ ਜ਼ਖਮੀ ਹੋਏ ਸੀ?
ਹਾਂਜੀ, ਬਚਾਅ ਆ ਜੀ, ਬਹੁਤ ਮਾੜੀ ਮੋਟੀ ਖਰੋਚ ਆਈ ਆ, ਐਸ ਕੁੜੀ ਦੀ ਜਿਹੜੀ ਮਾੜੀ ਜਿਹੀ ਦੱਬ ਜਿਹੀ ਲੱਗੀ ਦੀ ਆ। ਆਪਾਂ ਸਾਰੀਆਂ ਸਵਾਰੀਆਂ ਨਾਲ ਤੁਰੇ ਦੇ ਆ ਜੀ, ਆਪਾਂ ਆਪਣੀ ਗੱਡੀ ਵੱਲ ਨਹੀਂ ਵੇਖਿਆ, ਆਪਾਂ ਸਵਾਰੀਆਂ ਨਾਲ ਆ। ਤਾਰਾਗੜ੍ਹ ਵੀ ਚਾਰ ਪੰਜ ਹੈਗੇ ਸੀਗੇ, ਉਹ ਵੀ ਸਾਰੇ ਕਵਰ ਕੀਤੇ ਆ ਤੇ 2-3 ਘੰਟੇ ਤੋਂ ਇੱਥੇ ਦੌੜ ਭੱਜ ਕਰ ਰਹੇ ਆ ਵੀ।
ਟੋਟਲ 7-8, 7-8?
ਹਾਂਜੀ, 7-8 ਜੀ, 7। ਮਾੜੀ ਮੋਟੀ ਦੱਬ ਦੁੱਬ ਖਰੋਚ ਖਰਾਚ ਤੇ ਤੁਹਾਨੂੰ ਪਤਾ ਮਾੜੀ ਮੋਟੀ ਤੇ ਨਾਰਮਲ ਗੱਲ ਆ। ਬਾਕੀ ਬਾਬੇ ਦੀ ਕਿਰਪਾ ਨਾਲ ਸਾਰਾ ਬਚਾਅ ਆ ਜੀ, ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ ਜੀ।